ਇੱਕ ਪਿੰਡ ਸੀ, ਪਿੰਡ ਰੇਹੜੀਆਂ ਵਾਲਾ, ਸਾਧੂਆਂ ਅਤੇ ਨਕਲੀ ਵੈਦਾਂ ਨਾਲ ਭਰਿਆ ਪਿਆ ਸੀ। ਲੱਖਾ ਹਰ ਵੇਲੇ ਸੋਚਦਾ ਰਹਿੰਦਾ ਕਿ ਕਿਸ ਤਰ੍ਹਾਂ ਬਿਨਾਂ ਕੰਮ ਕੀਤੇ ਪੈਸੇ ਕਮਾਇਆ ਜਾਵੇ। ਦੂਜੇ ਪਾਸੇ ਰੂੜਾ, ਜੋ ਹਰ ਦਿਨ ਮਿਹਨਤ ਕਰਦਾ ਸੀ, ਪਰ ਚਲਾਕੀ ਦੇ ਨਾਂ ਉੱਤੇ ਥੱਲੇ ਪਾਸ ਹੋਇਆ ਸੀ। ਇੱਕ ਦਿਨ ਲੱਖੇ ਨੇ ਰੂੜੇ ਨੂੰ ਕਿਹਾ, ਲੱਖਾ: "ਰੂੜਿਆ, ਸੋਚਿਆ ਹੈ ਕਿ ਅਸੀਂ ਪਿੰਡ 'ਚੋਂ ਆਪਣਾ ਵਪਾਰ ਚਲਾਈਏ।" ਰੂੜਾ ਹੈਰਾਨ: "ਕਿਹੋ ਜਿਹਾ?" ਲੱਖਾ: "ਨਕਲੀ ਉੱਡਣ ਵਾਲੀਆਂ ਗੋਲੀਆਂ ਵੇਚਾਂਗੇ। ਆਖਾਂਗੇ ਕਿ ਇਹ ਖਾ ਕੇ ਤੂੰ ਹਵਾ ਵਿੱਚ ਉੱਡ ਸਕਦਾਂ।" ਰੂੜਾ: "ਪਰ ਇਹ ਤਾਂ ਝੂਠ ਹੋਵੇਗਾ।" ਲੱਖਾ: "ਬੇਫ਼ਿਕਰ ਰਹਿ, ਲੋਕਾਂ ਨੂੰ ਮਸਤੀ ਚਾਹੀਦੀ ਹੈ, ਸੱਚ ਨਹੀਂ।" ਉੱਡਣ ਵਾਲੀਆਂ ਗੋਲੀਆਂ ਲੱਖਾ ਲੂਣ, ਮਿਰਚ ਤੇ ਹਿੰਗ ਮਿਲਾ ਕੇ ਗੋਲੀਆਂ ਬਣਾਉਂਦਾ ਹੈ। ਰੂੜਾ ਕਹਿੰਦਾ, "ਇਹ ਤਾਂ ਬਹੁਤ ਤੇਜ਼ ਸੁਆਦ ਵਾਲੀ ਗੋਲੀ ਆ।" ਗੋਲੀਆਂ ਵੇਚਣ ਵਾਲੇ ਉਹ ਮੰਡੀ 'ਚੋਂ ਜਾਂਦੇ ਨੇ। ਪਹਿਲੀ ਗੋਲੀ ਖਾ ਕੇ ਇੱਕ ਪਿੰਡ ਵਾਲਾ ਆਖਦਾ, "ਉੱਡਣਾ ਤਾਂ ਛੱਡੋ, ਪੇਟ ਹੀ ਉੱਡ ਗਿਆ।" ਲੋਕ ਹੱਸ-ਹੱਸ ਕੇ ਲੋਟ-ਪੋਟ ਹੋ ਜਾਂਦੇ। ਚਮਤਕਾਰੀ ਆਈਨਾ: ਲੱਖਾ ਆਈਨਾ ਲੈ ਕੇ ਆਉਂਦਾ ਹੈ। ਕਹਿੰਦਾ, "ਇਹ ਆਈਨਾ ਦੱਸੇਗਾ ਤੁਸੀਂ ਅੰਦਰੋਂ ਕਿਵੇਂ ਹੋ।" ਆਈਨੇ ਵਿੱਚ ਰੂੜਾ ਆਪਣਾ ਚਿਹਰਾ ਵੇਖਦਾ ਹੈ ਤੇ ਆਖਦਾ, "ਓਏ, ਇਹ ਤਾਂ ਮੈਂ ਨਹੀਂ, ਸਾਡਾ ਕੁੱਤਾ ਲੱਗ ਰਿਹਾ ਏ।" ਆਉਣ ਵਾਲੇ ਹਰ ਬੰਦੇ ਨੂੰ ਲੱਖਾ ਕੁਝ ਨਵਾਂ ਕਹਿੰਦਾ, "ਤੂੰ ਦਿਲੋਂ ਸਾਫ਼, ਤੂੰ ਬਹੁਤ ਮੱਕਾਰ।" ਪਿੰਡ ਵਾਲੇ ਹੈਰਾਨ, "ਇਹ ਆਈਨਾ ਤਾਂ ਕਮਾਲ ਦਾ ਹੈ।" ਸਾਜ਼ਿਸ਼ ਫੇਲ੍ਹ। ਮਾਸਟਰ ਜੀ ਨੂੰ ਸ਼ੱਕ ਹੋ ਜਾਂਦਾ। ਉਹ ਲੱਖੇ ਨੂੰ ਫੜ ਲੈਂਦੇ ਤੇ ਆਖਦੇ, "ਤੂੰ ਲੋਕਾਂ ਨੂੰ ਠੱਗ ਰਿਹਾ ਏਂ।" ਲੱਖਾ ਕਹਿੰਦਾ, "ਮੈਂ ਤਾਂ ਸਿਖਾ ਰਿਹਾ ਸੀ ਕਿ ਝੂਠ ਕਿਵੇਂ ਪਛਾਣਿਆ ਜਾਂਦਾ ਹੈ।" ਅੰਤ ਵਿੱਚ ਮਾਸਟਰ ਜੀ ਆਖਦੇ, "ਤੂੰ ਤਾਂ ਚਲਾਕੀ ਵਾਲਾ ਪੰਡਿਤ ਬਣ ਗਿਆ, ਪਰ ਚਲਾਕੀ ਦੇ ਨਾਲ ਨੀਵਾਂ ਵੀ ਹੋਣਾ ਚਾਹੀਦਾ।" ਲੱਖਾ ਸਿਰ ਥੱਲੇ ਕਰ ਲੈਂਦਾ। ਰੂੜਾ ਆਖਦਾ, "ਚਲੋ, ਮੈਨੂੰ ਤਾਂ ਘੱਟੋ-ਘੱਟ ਆਈਨਾ ਵੇਖਣ ਦੀ ਆਦਤ ਪੈ ਗਈ।" ਪਿੰਡ ਵਾਲੇ ਹੱਸ-ਹੱਸ ਕੇ ਇਹ ਕਹਾਣੀ ਸਾਲਾਂ ਤੱਕ ਯਾਦ ਰੱਖਦੇ ਹਨ। ਸੁਨੇਹਾ: ਕਈ ਵਾਰੀ ਹਾਸਾ ਚਲਾਕੀ 'ਚੋਂ ਹੁੰਦਾ ਹੈ, ਪਰ ਅਸਲ ਚਲਾਕੀ ਉਹੀ ਹੈ ਜੋ ਸੱਚ ਤੇ ਮਿਹਨਤ ਨਾਲ ਹੋਵੇ।